ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ। ਪੰਜਾਬ ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ, ਆਪਣਾ।
ਇਹ ਥਰਮਲ ਪਲਾਂਟ ਜਿਹੜਾ ਖਰੀਦਿਆ, ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਐ, ਇਹ ਕਿਤੇ ਪਹਿਲਾਂ ਕਬਾੜੀਏ ਦਾ ਵਪਾਰ ਤਾਂ ਨਹੀਂ ਕਰਦੇ ਰਹੇ? ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ, ਜਿਹਦਾ ਕੰਪਨੀ ਦਾ ਦਿਵਾਲਾ ਨਿਕਲਿਆ ਹੋਇਆ ਹੈ, ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ। ਔਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ, ਇਹਦੇ ਤੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦਦੀ ਸੀ। ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ। ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ, ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ। ਤੇ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ, ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ, ਕਿੱਥੇ ਮੈਂ ਬੜੀ ਉਪਲਬਧੀ ਕੀਤੀ। ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦਿਵਾਲਾ ਨਿਕਲਿਆ ਹੋਵੇ ਉਸ ਨੂੰ ਖਰੀਦਦਾ? ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ 'ਚ ਪਾਤਾ ਹੈ। ਇਹਨਾਂ ਨੇ ਤਾਂ ਚਲੇ ਜਾਣਾ, ਪੰਜਾਬ ਤਾਂ ਇਸ ਗੱਲ ਨੂੰ ਭੁਗਤੇਗਾ। ਅਸੀਂ ਕਿਆ ਕਰਿਆ? ਅਸੀਂ ਇਸੇ ਥਰਮਲ ਪਲਾਂਟ ਦੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ, ਤੇ ਇਹਨਾਂ ਨੇ ਉਹ ਸਮਝੌਤਿਆਂ ਨੂੰ ਰੱਦ ਕਰਾਉਣ ਵਾਲੀ ਫਾਈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਬਾੜ ਹੀ ਖਰੀਦ ਲਿਆ। ਇੰਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਲਰ ਪਲਾਂਟ ਲੱਗ ਸਕਦਾ ਹੈ।